ਸਾਡੇ ਵਾਲੇ ਕੀ ਹੁੰਦੇ ਆ ਵੀ ਅਠਵੰਜਾ ਸਾਲ ਦੇ ਹੋ ਗਏ, ਰਿਟਾਇਰਮੈਂਟ ਹੋ ਗਈ, ਘਰੇ ਬੈਠ ਕੇ ਵਿਹਲੇ ਐਸ਼ ਕਰਾਂਗੇ, ਤੇ ਉਹਨਾਂ ਨੂੰ ਉਹਦੀ ਹਾਰਟ ਅਟੈਕ ਆ ਜਾਂਦਾ ਮੈਜੋਰਿਟੀ ਨੂੰ।
ਬਸ।
ਜਪਾਨੀ ਲੋਕਾਂ ਤੇ ਆ ਉਹ ਇਕੀਗਾਈ ਕਿਤਾਬ, ਉਹ ਇੱਕ ਉਸ ਖੇਤਰ ਦੇ ਉੱਤੇ ਲਿਖੀ ਗਈ ਹੈ ਜਿੱਥੋਂ ਦੇ ਲੋਕ ਐਵਰੇਜ ਉਮਰ ਇੱਕ ਸੌ ਦਸ ਬਾਰਾਂ ਸਾਲ ਜਿਉਂਦੇ ਆ।
ਹੂੰ ਹੂੰ
ਤੇ ਉਹ ਕੀ ਕਰਦੇ ਆ, ਬੰਦੇ ਦੀ ਐਫੀਸ਼ੀਐਂਸੀ ਦੇਖਦੇ ਆ ਵੀ ਸੱਤਰ ਸਾਲ ਤੱਕ ਕੰਮ ਕਰਦਾ, ਡਿਪਾਰਟਮੈਂਟ ਬਦਲਦੇ ਰਹਿੰਦੇ ਆ, ਵੀ ਮਰਦੇ ਦਮ ਤੱਕ ਉਹ ਬੰਦੇ ਤੋਂ ਕੰਮ ਲੈਂਦੇ ਜਾਂ ਉਹਨਾਂ ਦੀ ਡਿਊਟੀ ਲਾਈ ਰੱਖਦੇ ਆ।
ਹੂੰ ਲੈਂਦੇ। ਹੂੰ
ਅਸੀਂ ਤਾਂ ਮਾੜੇ ਜਿਹੇ ਨਾਲ ਉਹ ਕਹਿ ਦਿੰਦੇ ਆ ਵੀ ਯਾਰ ਪੈਂਤੀਆਂ ਦਾ ਹੋ ਗਿਆ, ਪੈਂਹਠ ਸੱਤਰ ਉਮਰ ਹੁੰਦੀ, ਅੱਧੀ ਲੰਘ ਗਈ, ਬਸ ਅੱਧੀ ਰਹਿ ਗਈ। ਤਾਂ ਇਹ ਇਹ ਕਨਸੈਪਟ, ਗੋਲ ਰੱਖਣਾ, ਫੋਕਸ ਰੱਖਣਾ ਤੇ ਡਿਸਪਲਿਨ 'ਚ ਰਹਿਣਾ, ਸਭ ਕੁਝ ਹੋ ਜਾਂਦਾ ਠੀਕ।
ਹੂੰ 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 ਹੂੰ
ਸਭ ਤੋਂ ਵੱਡਾ ਸਾਡਾ ਦੁਸ਼ਮਣ ਸਾਡੀ, ਚਲੋ ਆਹ ਟੌਕਸਿਕ ਖੁਰਾਕ ਤਾਂ ਹੈ ਹੀ ਹੈ, ਵਾਤਾਵਰਨ ਹੈਗਾ, ਚਲੋ ਨਿੱਕੀ ਨਿੱਕੀ ਗੱਲ ਤੋਂ ਕਹਿ ਲਓ, ਐਂ ਤਾਂ ਮੋਬਾਈਲ ਦੀਆਂ ਤਰੰਗਾਂ ਕਹਿ ਲਓ, ਉਹ ਵੀ ਨੁਕਸਾਨ ਕਰਦੀਆਂ।
ਹੂੰ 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 ਬਿਲਕੁਲ।
ਹਾਂ, ਮੈਂ ਇੱਕ ਬੁੱਕ 'ਚ ਪੜ੍ਹਿਆ ਸੀ, ਵਾਈਫਾਈ ਦਾ ਰਾਊਟਰ ਹੈ ਜਿਹੜਾ, ਜੇ ਉਹ ਔਨ ਹੈ ਤਾਂ ਉਦੋਂ ਜਦੋਂ ਆਏ ਆਏ ਸੀ, ਦੋ ਹਜ਼ਾਰ ਤੇਰਾਂ ਦੀ ਸਟੱਡੀ ਹੈ ਇਹ, ਉਹਦੇ ਕੋਲੇ ਸਪਰਾਊਟ ਵਨ ਨੇ ਬੀਜ ਰੱਖ ਦਿਓ ਤੁਸੀਂ, ਸਪਰਾਊਟ ਨਹੀਂ ਬਣਦੇ ਜੇ ਉਹ ਔਨ ਹੈ।
ਹੂੰ
ਜੇ ਉਹਨੂੰ ਆਫ ਕਰਤਾ ਸਪਰਾਊਟ ਬਣ ਜਾਂਦੇ ਆ।
ਓਕੇ।
ਤਾਂ ਉਹਦੀਆਂ ਤਰੰਗਾਂ, ਹਾਂ, ਉਹਦੀਆਂ ਵੇਵਸ ਜਿਹੜੀਆਂ ਕਿੰਨੀਆਂ ਹਾਰਮਫੁੱਲ ਹੈ ਇੱਕ ਚੀਜ਼ ਨੂੰ ਜਨਮ ਦੇਣ ਲਈ।
ਵੇਵਸ ਉਹ ਵੀ ਕਰਨੀ। ਹੂੰ
ਸਾਡੇ ਪਿੰਡ ਇੱਕ ਘਰੇ ਟਾਵਰ ਲੱਗਿਆ ਵਾ ਸੀ, ਉਹਨਾਂ ਦੀ ਕੋਈ ਮੱਝ ਨਹੀਂ ਸੂੰਦੀ ਸੀ, ਕੋਈ ਵੀ ਮੱਝ, ਪੰਦਰਾਂ ਵੀਹ ਮੱਝਾਂ ਰੱਖੀਆਂ ਸੀ, ਚੰਗਾ ਮਤਲਬ ਫਾਰਮਿੰਗ ਦਾ ਕੰਮ ਸੀ ਉਹਨਾਂ ਦਾ।
ਅੱਛਾ ਜੀ। ਹੂੰ
ਤਾਂ ਨਿੱਕੀ ਨਿੱਕੀ ਚੀਜ਼ ਕਰਦੀ ਆ, ਅਫੈਕਟ ਕਰਦੀ ਆ।
ਹੂੰ
ਹੁਣ ਸਿੰਪਲੀ ਬਈ ਆਪਾਂ ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜੇ ਬਦਲਾਅ ਆਏ ਆ, ਪਹਿਲਾਂ ਕੀ ਸੀ, ਜੰਗਲ ਪਾਣੀ ਬਾਹਰ ਜਾਂਦੇ ਸੀ, ਹੁਣ ਉੱਥੇ ਹੀ ਖਾ ਲਿਆ, ਉੱਥੇ ਹੀ ਟੋਇਲਟ ਗਏ, ਉੱਥੇ ਹੀ ਵਾਸ਼ਰੂਮ ਗਏ।
ਹੂੰ ਹਾਂ
ਗੈਪ ਕਿੰਨਾ ਕੁ, ਡਿਸਟੈਂਸ ਕਿੰਨਾ ਕੁ ਸਾਡਾ, ਮਸਾਂ ਪੰਜ ਫੁੱਟ ਦਾ ਵੀ ਨਹੀਂ ਹੈਗਾ ਗਾ।
ਹਾਂ
ਉੱਥੇ ਹੀ ਸਾਰਾ ਕੁਝ ਚੱਲੀ ਜਾਂਦਾ ਪ੍ਰੋਗਰਾਮ।
ਬਿਲਕੁਲ।
ਬਾਹਰੋਂ ਖਾ ਕੇ ਆ ਕੇ ਘਰੇ ਅਸੀਂ ਸੁੱਸੂ ਪੋਟੀ ਕਰਦੇ ਹਾਂ, ਤਾਂ ਉਹ ਵੀ ਤਾਂ ਬਿਮਾਰੀਆਂ ਦਾ ਘਰ ਹੀ ਆ।
ਬਿਲਕੁਲ।
ਲਾਈਫ ਸਟਾਈਲ ਸਾਰਾ ਖਰਾਬ ਹੀ ਹੋ ਰਿਹਾ।
ਹੂੰ
ਬਚਪਨ 'ਚ ਕਿਹੜੇ ਮੋਟਰੇ ਹੁੰਦੇ ਸੀਗੇ, ਉਹ ਨਲਕਿਆਂ ਨਾਲ ਗੇੜੀ ਜਾਂਦੇ ਅਤੇ ਉਹੀ ਚੱਲੀ ਜਾਂਦਾ ਕੰਮ, ਉਦੋਂ ਵੀ ਜ਼ੋਰ ਲੱਗਦਾ ਹੁੰਦਾ ਸੀ, ਵੈਲਿਊ ਵੀ ਸੀਗੀ।
ਹੂੰ ਹੂੰ ਹੂੰ
ਹੁਣ ਸੁੱਚ ਛੱਡੀ ਪਾਣੀ ਦੀ, ਮੋਟਰ ਚੱਲ ਪਈ, ਹਾਂ ਡੁੱਲੀ ਜਾਂਦਾ।
ਡੁੱਲੀ ਜਾਂਦਾ।
ਤਾਂ ਬਾਹਲੇ ਜ਼ਿਆਦੇ ਕਾਰਨ ਨੇ, ਵਹੀਕਲ ਕਿੰਨੇ ਜ਼ਿਆਦਾ ਵੱਧ ਗਏ, ਪੋਲਿਊਸ਼ਨ ਕਿੰਨਾ ਵੱਧ ਗਿਆ, ਨਿੱਕੀ ਨਿੱਕੀ ਗੱਲ, ਮਤਲਬ ਪਰਤ ਦਰ ਪਰਤ, ਫਿਜ਼ੀਕਲ ਐਕਟੀਵਿਟੀ ਘਟੀ, ਬਿਮਾਰੀਆਂ ਵਧੀਆਂ।
ਹੂੰ ਬਿਲਕੁਲ।
ਤਾਂ
ਇੱਕ ਹੋਰ ਵੀ ਨਾ, ਪਹਿਲਾਂ ਸਾਈਕਲ ਲੋੜ ਸੀ, ਹੁਣ ਸਾਈਕਲ ਸ਼ੌਕ ਸ਼ੌਂਕ ਬਣ ਗਿਆ।
ਹਾਂ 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 ਬਿਲਕੁਲ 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 ਸ਼ੌਂਕ, ਹਾਂ ਪਹਿਲਾਂ ਲੋੜ ਸੀ, ਕਿੰਨਾ ਫਰਕ ਪੈ ਗਿਆ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ।
ਸਾਈਕਲ ਸ਼ੌਂਕ ਬਣ ਗਿਆ ਹੁਣ ਤਾਂ। ਹੂੰ ਹੂੰ
ਅਤੇ ਉਦੋਂ ਪਹਿਲਾਂ ਵਾਲਾ ਹੋਰ ਵੀ ਜ਼ਮਾਨਾ ਵਧੀਆ ਹੁੰਦਾ ਸੀਗਾ, ਜਦੋਂ ਇਕੱਲਾ ਪੈਦਲ ਹੀ ਚੱਲਦਾ ਸੀ, ਕੋਈ ਕਾਹਲੀ ਨਹੀਂ। ਹੁਣ ਅਚਾਰ ਹੈ, ਅਚਾਰ ਦਾ ਕੰਸੈਪਟ ਕੀ ਸੀ, ਰੋਟੀਆਂ 'ਚ ਲਪੇਟ ਲਿਆ, ਸਵੇਰੇ ਚੱਲ ਪਏ, ਆਥਣੇ ਜੇ ਰਾਤ ਪੈ ਗਈ ਉੱਥੇ ਅਚਾਰ ਨਾ ਖਾ ਲਾਂਗੇ।
ਹੂੰ ਖਾ ਲਓ, ਛਕ ਲਾਂਗੇ।
ਹਾਂ, ਅਤੇ ਉਹ ਐਂ ਹੁੰਦਾ ਸੀਗਾ ਵੀ ਬਸ ਚੱਲੀ ਜਾਂਦਾ, ਅੱਜ ਚੱਲੇ ਆ, ਤਿੰਨ ਦਿਨਾਂ ਨੂੰ ਭਾਈ ਜਾ ਕੇ ਮਾਨਸਾ ਪਹੁੰਚਾਂਗੇ, ਫਿਰ ਉੱਥੇ ਜਾ ਕੇ ਵਿਆਹ ਹੈਗਾ ਜਾਂ।
ਹੂੰ ਹੁਣ ਤਾਂ ਐਂ ਦੇਖਦਾ ਚੰਡੀਗੜ੍ਹ ਜਾਂ- ਜਾਂਦੇ ਹੁੰਦੇ ਵੀ ਭਵਾਨੀਗੜ੍ਹ ਵਾਲੀ ਹਵੇਲੀ ਹੈ ਹੈਗੀ ਆ ਉੱਥੇ, ਉੱਥੇ ਉੱਥੇ ਚਾਹ ਬਰਫੀ ਬਰਫੀ ਮਿਲੂ, ਨਾਲੇ ਚਾਹ ਚੂਹ ਪੀਵਾਂਗੇ ਉੱਥੇ ਹੈਂ।
ਹਾਂ ਬਿਲਕੁਲ ਬਿਲਕੁਲ, ਜਿੰਨਾ ਹਾਂ ਜਿੰਨਾ ਅਸੀਂ ਸੌਖੇ ਹੋ ਗਏ ਉਨੇ ਹੀ ਦੁਖੀ ਹੋ ਗਏ।
ਹੂੰ
ਮਤਲਬ ਲਾਈਫ ਸਟਾਈਲ ਸੌਖਾ, ਸੁੱਖ ਨਹੀਂ ਆਇਆ, ਸੌਖਾ ਹੋ ਗਿਆ, ਆਸਾਨ ਹੋ ਗਿਆ, ਮੈਂਟਲੀ ਵੀ ਦੁਖੀ ਹਾਂ, ਸਰੀਰਕ ਤੌਰ 'ਤੇ ਵੀ ਦੁਖੀ ਹਾਂ ਅਸੀਂ।
ਹੂੰ ਹੂੰ
ਜਿੰਨੀ ਬਹੁਤਾਤ ਆ ਗਈ ਸਾਡੇ ਕੋਲੇ, ਲੋੜ ਤੋਂ ਵੱਧ ਆ ਗਿਆ, ਉਨਾ ਹੀ ਸਾਡਾ ਸਰੀਰ ਦਾ ਵਿਨਾਸ਼ ਹੋ ਗਿਆ।
ਹੂੰ
ਇਹ ਤਾਂ ਸਿੰਪਲ ਹੀ ਆ, ਸਹੂਲਤਾਂ ਜਿੰਨੀਆਂ ਵਧੀ ਗਈਆਂ ਉਨੇ ਹੀ ਅਸੀਂ ਨਿਕੰਮੇ ਹੁੰਦੇ ਗਏ।
ਹੂੰ ਹੂੰ ਤੇ ਇਹ ਨਕ ਇਹ ਨਿਕੰਮੇਪਣ ਨਹੀਂ, ਜਿਵੇਂ ਕਹਿੰਦੇ ਉਮਰ ਘਟਾਤੀ, ਨਿਕੰਮੇਪਣ ਨਹੀਂ ਘਟਾਏ।
ਖੇਤਾਂ 'ਚ ਹੀ। ਹਾਂ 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 ਬਿਲਕੁਲ ਬਿਲਕੁਲ, ਬਿਮਾਰੀਆਂ ਵਧਾਤੀਆਂ।
ਹੂੰ।
ਪੱਚੀ ਸਾਲਾਂ ਦੇ ਨੂੰ ਕਿੰਨੇ ਕੁ ਨੂੰ ਹਾਰਟ ਅਟੈਕ ਆਉਂਦਾ ਸੀ, ਹੁਣ ਤਾਂ ਊਂ ਹੀ ਆਈ ਜਾਂਦਾ।